ਦੁਨੀਆ ਭਰ ਦੇ ਆ, ਬਲਦੀਪ ਸਿੰਘ ਮੇਰੇ ਤੋਂ ਪਹਿਲਾਂ ਬੋਲਿਆ ਸੀ, ਅਸੀਂ ਤੁਹਾਡੇ ਸਾਰੇ ਭੈਣ ਭਰਾ, ਤੁਹਾਡੇ ਬੱਚੇ ਆ। ਅਸੀਂ ਜਦੋਂ ਪੜ੍ਹੀਦਾ ਨਾ, ਦੁਨੀਆ ਦੀ ਹਰ ਜਿਹੜੀ ਸਾਤੋਂ ਦੂਜੀ ਕੌਮ ਆ, ਉਹਦੇ ਲਿਖਾਰੀ, ਉਹਦੇ ਵਿਦਵਾਨ ਸਾਡੀ ਹਰ ਚੀਜ਼ ਬਾਰੇ, ਸਾਡੇ ਸਿੱਕਿਆਂ ਬਾਰੇ, ਸਾਡੇ ਰਾਜ ਬਾਰੇ, ਰਾਜ ਪ੍ਰਬੰਧ ਬਾਰੇ, ਸਾਡੇ ਵਿੱਦਿਅਕ ਸਿਸਟਮ ਬਾਰੇ। ਪਿੱਛੇ ਜਿਹੇ ਬਰਿੰਦਰਪਾਲ ਸਿੰਘ ਸਾਡਾ ਮਿੱਤਰ ਆ, ਪੀਏਯੂ ਜਦੋਂ ਪੜ੍ਹਦੇ ਹੁੰਦੇ ਸੀ ਉਦੋਂ ਤੋਂ ਸਾਡੀ ਸਾਂਝ ਆ, ਉਹਦਾ ਇੱਕ ਲੈਕਚਰ YouTube ਤੇ ਘੁੰਮਿਆ, ਸਾਰੀ ਕੌਮ ਦੇ ਸਾਡੇ ਜਿਹੜੇ ਛੋਟੇ ਬੱਚੇ ਆ ਉਹ ਬੌਰੇ ਹੋ ਗਏ ਵੀ ਐਡੀ ਵੱਡੀ ਗੱਲ ਕਿਵੇਂ ਸਾਤੋਂ ਦੂਜੀਆਂ ਕੌਮਾਂ ਦੇ ਲੋਕ ਖੋਹ ਕੇ ਇੰਟਰਨੈਸ਼ਨਲ ਲੈਵਲ ਦੇ ਉੱਤੇ ਉਹ ਚੀਜ਼ ਲੈ ਕੇ ਆਪਣੇ ਆਪ ਨੂੰ ਬਹੁਤ ਅੱਗੇ ਲੈ ਗਏ। ਤੇ ਸਾਡਾ ਉਹ ਸਾਰਾ ਸਿਸਟਮ ਅੰਗਰੇਜ਼ ਦੇ ਆਉਣ ਤੋਂ ਪਹਿਲਾਂ ਅਸੀਂ ਉਹ ਇੱਥੇ ਚਲਾਈ ਬੈਠੇ ਸੀ, ਵਿੱਦਿਅਕ ਪ੍ਰਣਾਲੀ ਜਿਹਨੂੰ ਕਿਹਾ ਜਾਂਦਾ। ਤੋ ਜਿਹੜਾ ਕਿਸੇ ਕੌਮ ਦਾ ਬਣਨਾ ਹੁੰਦਾ ਨਾ, ਉਹਨੂੰ ਸਦੀਆਂ ਲੱਗਦੀਆਂ ਨੇ, ਨਿੱਕੇ ਨਿੱਕੇ ਨੁਕਤੇ ਬਣਦੇ ਆ, ਜੁੜਦੇ ਆ, ਫਿਰ ਕੌਮ ਬਣਦੀ ਆ। ਸਰਦਾਰ ਮਹਿਬੂਬ ਸਾਹਿਬ, ਹਰਿੰਦਰ ਸਿੰਘ ਮਹਿਬੂਬ ਦੀ ਇੱਕ ਲਾਈਨ ਆ, ਕੌਮਾਂ ਦੇ ਬਣਨ ਦਾ ਸਫ਼ਰ ਸਦੀਆਂ ਲੰਮਾ ਹੁੰਦਾ ਤੇ ਟੁੱਟਣ ਦਾ ਸਫ਼ਰ ਵੀ ਸਦੀਆਂ ਲੰਮਾ ਹੁੰਦਾ।